कहीं से लड़ के आया वो, मुझे किसी दोस्त का फोन आया, वो उसकी कहीं कोई पंगा हो गया। मैं और मेरे हस्बैंड उसको देखने गए। घर आया तो वो रोया, वो लग रहा था उसकी आंखें लाल थी। मैं कहा बेटे क्या हो गया? ये कहते कुछ नहीं मम्मी, आपके सामने ठीक खड़ा हूँ। अगले दिन रोता ही नहीं। अगले दिन उसे पता नहीं क्या कर लिया, उसके पास जेब से सुसाइड निकला है, सुसाइड नोट निकला है, किसी ग्रीन टी शर्ट वाले के नाम ले रहा है। अपने रिंकू चाचू को उसने कहा है मॉर्निंग क्लेम वाले ठेकों वालों ने मुझे मारा है।
ਬਿੱਲਾ ਨਾਮ, ਬਿੱਲਾ ਨਾਮ ਹੈ ਜੀ ਲੜਕੇ ਦਾ ਜਿਹਨੇ ਮਾਰਿਆ।
हाँ, बिल्ला नाम के किसी लड़के ने उसको मारा है।
Green T shirt.
ग्रीन टी शर्ट पहनी हुई है उसने। हम लोगों से उसने कुछ नहीं बताया।
ਸੁਸਾਈਡ ਨੋਟ ਦੇ ਦਿੱਤਾ ਪੁਲਿਸ ਵਾਲਿਆਂ ਨੇ।
सुसाइड नोट है पुलिस वाले के पास।
उसकी फोटो कॉपी है आपके पास मोबाइल में?
नहीं, उसने हमको छूने भी नहीं दिया। मैंने बहुत कहा मुझे देखने दो, मुझे देखने दो। बस जब उनको राइटिंग नहीं समझ आई तो मुझसे पढ़ाया, तो मैंने पढ़ा बस।
ਉਹ ਵੀ ਸਕਰੀਨਸ਼ਾਟ ਤੇ।
और उसमें क्या क्या लिखा था, आपने पढ़ा था वो?
उसमें लिखा था कि मेरे को बहुत मारा, मेरी कोई गलती नहीं थी, आई बैग आई बैग लिखा हुआ था उसमें। और लिखा था कि उनको उनको जो मैं रिंकू चाचू को मैंने सारी बात बता दी है, उनको सजा नहीं मिलेगी तो मेरी आत्मा को शांति नहीं मिलेगी।
ਠੀਕ ਹੈ।
ਠੀਕ ਹੈ।
ਮੇਰਾ ਨਾਮ ਕਪਿਲ ਪਾਵਾ।
ਇਹ ਬਾਬਾ ਜੀ, ਕੀ ਗੱਲ ਹੋਈ ਹੈ ਤੁਹਾਡੇ ਬੇਟੇ ਨਾਲ? ਜਿਹੜਾ ਵਾਕਿਆ ਹੋਇਆ, ਕੀ ਹੋਇਆ?
ਮੇਰੇ ਬੇਟੇ ਨਾਲ ਪ੍ਰੋਸੈਸ ਇਹ ਹੋਇਆ ਜੀ ਕਿ ਵੀ ਉਹ ਮਾਲ ਰੋਡ ਤੇ ਵਾਈਨ ਸ਼ਾਪ ਤੇ ਗਿਆ ਸੀਗਾ ਬੀਅਰ ਲੈਣ ਵਾਸਤੇ।
ਠੀਕ ਹੈ।
ਕਿੰਨੀ ਤਰੀਕ ਨੂੰ?
ਪਰਸੋਂ, ਕੱਲ੍ਹ ਰਾਤੀ, ਮਤਲਬ ਪਰਸੋਂ।
ਪਰਸੋਂ ਰਾਤ, ਪਰਸੋਂ ਰਾਤ।
ਪਰਸੋਂ ਰਾਤ।
ਠੀਕ ਹੈ।
ਠੀਕ ਹੈ ਜੀ। ਤੇ ਉਹ ਬੀਅਰ ਲੈਣ ਗਿਆ ਤੇ ਉਹਨੇ ਗੂਗਲ ਪੇ ਦੇ ਥਰੂ ਪੇਮੈਂਟ ਕੀਤੀ ਹੈ।
ਹਾਂਜੀ।
ਤੇ ਜਿਵੇਂ ਹੈਂਗ ਹੋ ਜਾਂਦਾ ਨੈਟਵਰਕ, ਤੇ ਨੈਟਵਰਕ ਹੈਂਗ ਹੋ ਗਿਆ ਸੀਗਾ ਤੇ ਉਹ ਪ੍ਰੋਸੈਸਿੰਗ ਦੇ ਵਿੱਚ ਚੱਲ ਰਿਹਾ ਸੀਗਾ ਤੇ ਪੇਮੈਂਟ ਇਨ ਪ੍ਰੋਸੈਸਿੰਗ ਆ ਰਹੀ ਸੀਗੀ, ਇਨ ਪ੍ਰੋਸੈਸਿੰਗ।
ਹਾਂਜੀ। ਹੂੰ। ਹੂੰ। ਠੀਕ ਹੈ।
ਤੇ ਇਹ ਪ੍ਰੋਸੈਸਿੰਗ ਸ਼ੋ ਕਰ ਰਿਹਾ ਸੀਗਾ ਤੇ ਉਹਨੇ ਇਨ ਦਾ ਮੀਨ ਟਾਈਮ ਜਿਹੜੀ ਬੀਅਰ ਪੀਤੀ ਹੈ ਤੇ ਉਹਨੇ ਕਹਤਾ ਵੀ ਇੱਕ ਬੀਅਰ ਹੋਰ ਦੇ ਦਿਓ ਮੈਨੂੰ।
ਹੂੰ। ਹੂੰ।
ਤੇ ਉਹ ਕਹਿੰਦੇ ਪਹਿਲੇ ਦੀ ਪੇਮੈਂਟ ਤਾਂ ਤੇਰੀ ਆਈ ਨਹੀਂ। ਕਹਿੰਦਾ ਤੁਹਾਡੀ ਪ੍ਰੋਸੈਸਿੰਗ ਦੀ ਚਾਹੀਦੀ। ਕਹਿੰਦਾ ਇਹ ਕਲੀਅਰ ਹੋ ਜਾਵੇ, ਨਾਲ ਦੂਜੀ ਪੇਮੈਂਟ ਕਰ ਦਿੰਦਾ ਨਾਲ।
ਹੂੰ ਹੂੰ।
ਤੇ ਬਸ ਉਹ ਜਦੋਂ ਉਹਨਾਂ ਨੇ ਦੂਜੀ ਬੀਅਰ ਖੋਲ੍ਹ ਦਿੱਤੀ ਤੇ ਉਹ ਦੂਜੀ ਪੇਮੈਂਟ ਕਲੀਅਰ ਹੋਈ ਨਹੀਂ ਹੈਗੀ ਤੇ ਉਹਨੇ ਆਪਣਾ ਰੈਫਰੈਂਸ ਦੇਣਾ ਸ਼ੁਰੂ ਕੀਤਾ। ਤੇ ਉਹਨਾਂ ਨੇ ਕਲੈਕਸ਼ਨ ਵਾਲਾ ਬੰਦਾ ਆਇਆ ਸੀਗਾ ਉਹਨਾਂ ਦਾ, ਗ੍ਰੀਨ ਟੀ-ਸ਼ਰਟ ਵਾਲਾ ਬੰਦਾ, ਜੋ ਉਹਨੇ ਸੁਸਾਈਡ ਨੋਟ ਦੇ ਵਿੱਚ ਲਿਖਿਆ ਆਪਣਾ, ਜੋ ਸੁਸਾਈਡ ਨੋਟ ਪੁਲਿਸ ਨੇ, ਫੋਰੈਂਸਿਕ ਵਾਲਿਆਂ ਨੇ ਜੋ ਰਿਕਵਰ ਕੀਤਾ ਹੈਗਾ ਤੇ ਏਐਸਆਈ ਨੇ ਰਿਕਵਰ ਕਰਕੇ ਸਕਰੀਨਸ਼ਾਟ ਲੈ ਕੇ ਸਾਨੂੰ ਇਨਲਾਜ ਕਰਕੇ ਪੜ੍ਹਾਇਆ ਹੈਗਾ। ਉਹਦੇ ਵਿੱਚ ਉਹਨੇ ਲਿਖਿਆ ਕਿ ਮੈਂ ਆਪਣੇ ਰਿੰਕੂ ਚਾਚੂ ਨੂੰ ਫੋਨ ਕੀਤਾ ਹੈਗਾ ਤੇ ਉਹਨਾਂ ਨੂੰ ਦੱਸਿਆ ਕਿ ਮੈਨੂੰ ਉਹਨਾਂ ਨੇ ਕੁੱਟਿਆ ਹੈਗਾ।
ਉਹਨਾਂ ਨੇ ਕੁੱਟਿਆ ਹੈਗਾ ਉਹਨੂੰ ਸਿਰਫ ਇਸ ਕਰਕੇ ਕਿ ਵੀ ਉਹਦੀ ਪੇਮੈਂਟ ਲੇਟ ਹੋ ਰਹੀ ਸੀਗੀ, ਨਹੀਂ ਪ੍ਰੋਸੈਸ ਹੋ ਰਹੀ ਸੀਗੀ।
ਤੇ ਲੱਗਦਾ ਇੰਨੀ ਅਣਗਹਿਲੀ ਕਰ ਦਿੱਤੀ ਠੇਕੇ ਵਾਲਿਆਂ ਨੇ ਤੇ ਕਾਨੂੰਨੀ।
ਤੋਂ ਬ- ਉਸ ਤੋਂ ਬਾਅਦ ਬੱਚਾ ਘਰੇ ਆਇਆ, ਫਿਰ ਤੁਸੀਂ ਫਿਰ ਕੀ ਹੋਇਆ ਉਸ ਤੋਂ ਬਾਅਦ?
ਘਰੇ ਆਇਆ ਜੀ, ਘਰ ਆਇਆ, ਕਾਫੀ ਟਾਈਮ ਬਾਅਦ ਆਇਆ ਹੈਗਾ ਤੇ ਸਾਨੂੰ ਕਿਸੇ ਦਾ ਮਤਲਬ ਮੈਸੇਜ ਜੋ ਮਿਲਿਆ ਸੀਗਾ, ਉਹ ਪੱਖੋਵਾਲ ਰੋਡ ਦਾ ਮਿਲਿਆ ਸੀਗਾ। ਤੇ ਉਹ ਤੋਂ ਬਾਅਦ ਸ਼ੋਅ ਜਿਹੜਾ ਹੋਇਆ, ਉਹ ਹੈਗਾ ਸੀਗਾ ਮਾਲ road. Technically and practically that was Mall Road.
ਤੇ ਠੇਕੇ ਦਾ ਮਾਲਕ ਦਾ ਪਤਾ ਲੱਗਿਆ ਕੌਣ ਹੈ ਜੀ?
ਤੇ ਫਿਰ ਬੱਚਾ ਸੋ ਗਿਆ ਆ ਕੇ?
ਹਾਂਜੀ, ਬਿੱਟੂ ਛਾਬੜਾ ਜੀ ਹੈਗੇ ਆ,
ਠੇਕੇ ਦੇ ਮਾਲਕ ਦਾ ਪਤਾ ਲੱਗਿਆ ਕਿਹਦਾ ਠੇਕਾ ਉਹ? ਹੂੰ।
well known to me,
ਠੀਕ ਹੈ।
well known to me. ਪਰ ਉਹਨਾਂ ਦਾ ਜਿਹੜਾ ਬੰਦਾ ਹੈਗਾ ਬਿੱਲਾ, ਉਹ ਕਲੈਕਸ਼ਨ ਵਾਲਾ ਬੰਦਾ ਉਹਨਾਂ ਨੇ ਦੱਸਿਆ ਹੈਗਾ।
ਹੂੰ।
ਰਾਤੀ ਮੇਰੀ ਗੱਲ ਹੋਈ ਉਹਨਾਂ ਨਾਲ, ਮੈਂ ਉਹਨਾਂ ਨੂੰ ਜੋ ਮੈਨੂੰ ਗਲਤ ਇਨਫੋਰਮੇਸ਼ਨ ਪਹਿਲਾਂ ਮਿਲੀ ਸੀਗੀ, ਕਹਿੰਦੇ ਪੱਖੋਵਾਲ ਰੋਡ ਦਾ ਠੇਕਾ ਹੈਗਾ ਤੇ ਉੱਥੇ ਗਿਆ ਸੀ ਤੁਹਾਡਾ ਬੇਟਾ।
ਤੇ ਉਹਦੇ ਸਕੈਨਰ ਵੀ ਸ਼ੋਅ ਕਰ ਦੂਗਾ ਵੀ ਕਿੱਥੇ ਉਹਨੇ ਗੂਗਲ ਪੇ ਪੇਮੈਂਟ ਕੀਤੀ ਹੈ?
ਹਾਂਜੀ, ਉਹ ਤਾਂ ਕਰੂਗਾ ਕਰੂਗਾ ਬਿਲਕੁਲ ਕਰੂਗਾ ਜੀ।
ਉਹਦੇ ਸਕਰੀਨਸ਼ਾਟ ਤੇ ਹੋਣਾ ਤੁਹਾਡੇ ਕੋਲ?
ਇਹ ਪੇਮੈਂਟ ਫੇਲ ਹੋ ਗਈ, ਇਹ ਮੈਂ ਤੁਹਾਨੂੰ ਆਪਣੇ ਮੋਬਾਈਲ ਤੇ ਦਿਖਾ ਦੇਣਾ ਜੀ।
ਹਾਂ,
ਨਹੀਂ ਨਹੀਂ।
ਮੇਰੀ ਕਿਧਰੇ ਕੋਈ ਪੇਮੈਂਟ ਫੇਲ ਹੈ, ਮੈਂ ਨਾਲ ਦੇ ਨਾਲ ਲਿਖਿਆ ਹੋਇਆ ਮੇਰੇ ਕੋਲ।
ਉਹ ਮੈਸੇਜ ਆ ਜਾਂਦਾ ਜੀ।
ਫਿਰ ਬੱਚੇ ਨੇ ਅਗੇ ਰਾਤ ਨੂੰ ਕਦਮ ਚੱਕਿਆ?
ਕੁਛ ਨਹੀਂ ਕੀਤਾ ਜੀ। ਆਇਆ, ਘਰ ਆਇਆ ਤੇ ਡਰ ਦੇ ਮਾਰੇ ਅੰਦਰ ਵੜਿਆ ਹੈਗਾ। ਅਸੀਂ ਉਹਨੂੰ ਲੱਭਣ ਚਲੇ ਗਏ ਹਾਂ।
ਅੱਛਾ, ਕੀ ਤੁਹਾਨੂੰ ਉੱਥੇ ਲੱਗਿਆ ਨਹੀਂ ਕੀ ਆਇਆ?
ਆਇਆ ਨਹੀਂ, ਬਹੁਤ ਲੇਟ ਹੋ ਗਿਆ, ਗਿਆਰਾਂ ਵੱਜ ਗਏ, ਅਜੇ ਤੱਕ ਆਇਆ ਨਹੀਂ। ਕਿਉਂ ਨਹੀਂ ਆਇਆ ਹੈਗਾ?
ਤੇ ਹੁਣ ਤੁਸੀਂ ਸੰਸਕਾਰ ਕਰੋਗੇ ਬੱਚੇ ਦਾ ਜਲਦੀ ਕਿ ਨਹੀਂ?
ਨਹੀਂ, ਮੈਂ ਬੋਡੀ ਕਲੇਮ ਨਹੀਂ ਕਰਾਂਗਾ ਜੀ ਅਜੇ।
ਠੀਕ ਹੈ, ਜਦੋਂ ਤੱਕ ਇਨਸਾਫ ਨਹੀਂ ਮਿਲੇਗਾ।
ਜਦੋਂ ਤੱਕ ਇਨਸਾਫ ਨਹੀਂ ਮਿਲੇਗਾ, ਮੈਂ ਜੋ ਮਰਜ਼ੀ ਚੈਲੰਜ ਕਰ ਲਵੇ ਕੋਈ, ਜਿਹੜੇ ਮਰਜ਼ੀ ਚੈਲੰਜ ਤੇ ਆ ਜਾਵੇ
ਠੀਕ ਹੈ। ਠੀਕ ਹੈ।
ਤੇ ਉਹਨੇ ਆਸ਼ੂ ਜੀ ਵੀ ਆਏ ਸੀ, ਉਹਨਾਂ ਨੇ ਅਧਿਕਾਰੀਆਂ ਨੂੰ ਫੋਨ ਕੀਤਾ?
ਬੋਈ, ਜੋ ਮਰਜ਼ੀ ਜੋ ਮਰਜ਼ੀ ਆਵੇ, ਜੋ ਮਰਜ਼ੀ ਜਾਵੇ।
ਤੇ ਪੁਲਿਸ ਨੇ ਕੀ ਕਿਹਾ ਤੁਹਾਨੂੰ? ਹੁਣ ਪੁਲਿਸ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਪੁਲਿਸ ਨਾਲ ਮੇਰੀ ਸਵੇਰੇ ਗੱਲ ਹੋਈ ਸੀਗੀ।
ਹਾਂਜੀ।
ਪੁਲਿਸ ਨੇ ਉਹਨੂੰ, ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਸਾਨੂੰ ਰਿਕਾਰਡਿੰਗ ਦਿਓ।
ਹੂੰ।
ਕਹਿੰਦੇ ਜੀ ਦੇ ਦਿਆਂਗੇ ਤੁਹਾਨੂੰ ਪੋਸਟਮਾਰਟਮ ਤੋਂ ਬਾਅਦ।
ਅੱਛਾ, ਤੇ ਹੁਣ ਰਿਕਾਰਡਿੰਗ ਦੇ ਰਹੇ ਹੈ?
ਨਹੀਂ ਦੇ ਰਹੇ ਹਜੇ। ਉਹਨਾਂ ਨੇ ਸਾਰੀ ਉਹ ਲਾਈਨ ਦੀ ਲਾਈਨ ਬਲੌਕ ਕਰਾਤੀ ਹੈ।
ਠੀਕ ਹੈ।
ਅੱਛਾ।
ਬਾਊਂਸਰਸ ਬਾਹਰ ਖੜੇ ਕਰਤੇ ਹੈ,
ਅੱਛਾ ਜੀ।
ਬਾਊਂਸਰਸ ਬਾਹਰ ਖੜੇ ਕਰਤੇ ਔਰ ਸਾਰੀ ਲਾਈਨ ਦੇ ਲਾਈਨ ਉਹਨਾਂ ਨੇ ਘਰਾਂ ਦੇ ਵੀ ਉਹਨਾਂ ਨੇ ਕੈਮਰੇ ਬੰਦ ਕਰਵਾਤੇ।
ਠੀਕ ਹੈ।
ਅਗਲਾ ਸਟੈਪ ਕੀ ਹੋਊਗਾ ਤੁਹਾਡਾ ਹੁਣ, ਮਤਲਬ ਜੇ ਬਾਈ ਚਾਂਸ?
ਹੁਣ ਦੇਖਾਂਗੇ ਜੀ, ਜੋ ਪਹਿਲਾਂ ਪੁਲਿਸ ਆਪਣੀ ਕਾਰਵਾਈ ਕਰ ਲਵੇ।
ਅੱਛਾ ਜੀ, ਜਦ ਤੱਕ ਤਦ ਤੱਕ ਸੰਸਕਾਰ ਨਹੀਂ ਕਰੋਗੇ?
ਨਹੀਂ ਕਰਾਂਗੇ ਜੀ।
ਠੀਕ।
ਹਾਂਜੀ ਹਾਂਜੀ, ਲੈ ਕੇ ਗਏ ਹੈ, ਸੁਸਾਈਡ ਨੋਟ ਲੈ ਕੇ ਗਏ ਨਾਲ।
ਇਹ ਬਿਲਕੁਲ ਇੱਕੋ F I R division number ਅੱਠ ਦੇ ਵਿੱਚ ਦਰਜ ਹੋਈ ਹੈ, ਐਫ ਆਈ ਆਰ ਨੰਬਰ ਦੋ ਸੌ ਇਕੱਤੀ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ, ਤਿੰਨ ਸੌ ਛੇ ਆਈ ਪੀ ਸੀ, ਜਿਹਦੇ 'ਚ ਅ, ਮਾਨਵ ਪਾਵਾ ਸਨ of Kapil ਪਾਵਾ, ਉਹਦੀ ਬਾਈ ਕਰੀਬ ਬਾਈ ਸਾਲ ਏਜ ਸੀ। ਕਿਸੇ ਗੱਲ ਨੂੰ ਲੈ ਕੇ ਉੱਥੇ ਜਿਹੜਾ ਕੋਈ ਸੁਸਾਈਡ ਨੋਟ ਮਿਲਿਆ ਉਹਦੇ ਘਰੋਂ, ਉਹਦੇ 'ਚ ਉਹਨੇ ਪਾਰਟੀਕੂਲਰਲੀ ਕਿਸੇ ਦਾ ਨਾਮ ਨਹੀਂ ਉਹਦੇ 'ਚ ਲਿਖਿਆ, ਪਰ ਉਹ ਕਿਸੇ ਦਾ ਲੈ ਰਿਹਾ ਵੀ ਕੋਈ ਇਹਨੇ ਕੋਈ ਕਿਸੇ ਦੇ ਕੋਈ ਗਲਤ ਗਲਤ ਕੋਈ ਉਹਨਾਂ ਨੇ ਕੀਤੀ ਹੈ, ਕੋਈ ਆਪਸ 'ਚ ਲੜਾਈ ਝਗੜਾ ਕੋਈ ਕੀਤਾ ਉੱਥੇ ਅਤੇ ਜਿਹਨੂੰ ਲੈ ਕੇ ਉਹਨੇ ਸੁਸਾਈਡ ਕਰ ਲਿਆ ਅਤੇ ਉਹਦੇ ਐਫ ਆਈ ਆਰ ਦਰਜ ਕਰ ਲਈ ਹੈ। ਉਹਦੀ ਮਦਰ ਦੇ ਬਿਆਨਾਂ ਦੇ ਉੱਤੇ, ਪਾਇਲ ਪਾਵਨ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ, ਜਿਹਦੀ ਅਗਲੀ ਤਫਤੀਸ਼ ਜਾਰੀ ਆ, ਜਿਹਨੂੰ ਅਸੀਂ ਟੈਕਨੀਕਲ ਤੌਰ 'ਤੇ ਅਤੇ ਉੱਦਾਂ ਵੀ ਜਿਹੜੇ ਸੀ ਸੀ ਟੀ ਵੀ ਕੈਮਰੇ ਵਗੈਰਾ ਜਿੰਨੇ ਵੀ ਹੈਗੇ ਆ, ਉਹਨੂੰ ਖੰਗਾਲ ਕੇ ਜਿਹੜੇ ਵੀ ਅਸਲੀ ਦੋਸ਼ੀ ਹੋਣਗੇ, ਉਹਨੂੰ ਨੋਮੀਨੇਟ ਕੀਤਾ ਜਾਊਗਾ।
ਸਰ, ਕਾਰਨ ਇੱਕ ਬੀਅਰ ਦਾ ਹੀ ਸੀ ਜਿਹੜੇ ਵੀ ਇਸ਼ੂ ਜਿਹੜਾ ਵੀ?
ਨਹੀਂ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਜੇ ਫਿਲਹਾਲ ਜੋ ਉਹਨੇ ਸੁਸਾਈਡ ਨੋਟ 'ਚ ਕੋਈ ਬੀਅਰ ਦਾ ਪਾਰਟੀਕੂਲਰ ਨਹੀਂ ਹੈਗਾ ਉਹਦੇ 'ਚ ਵੀ ਬੀਅਰ ਦਾ ਸੀ ਜਾਂ ਕੁਛ ਵੀ ਸੀ, ਪਰ ਉਹਨੇ ਕਿਸੇ ਰੀਜ਼ਨ ਦਾ ਸੁਸਾਈਡ 'ਤੇ ਜੇ ਉਹਨੇ ਕੀਤੀ, ਕੋਈ ਰੀਜ਼ਨ ਤਾਂ ਹੈ ਹੀ ਆ ਉਹਦਾ ਕੋਈ ਕੀਤੀ ਆ। ਉਹ ਇੱਕ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਅਜੇ ਉਹਨੂੰ ਡਿਸਕਲੋਜ਼ ਨਹੀਂ ਕਰ ਸਕਦਾ ਅਤੇ ਉਹ ਪਰ ਜਲਦੀ ਜਿਹੜਾ ਵੀ ਹੈਗਾ ਉਹਨੂੰ ਕੀਤਾ ਜਾਊਗਾ ਨੋਮੀਨੇਟ।
ਸਰ, ਪਰਿਵਾਰ ਵੱਲੋਂ ਇੱਕ ਇਹ ਦਾਅਵਾ ਕੀਤਾ ਗਿਆ ਵੀ ਅਗਰ ਅਸੀਂ ਸੰਸਕਾਰ ਨਹੀਂ ਕਰਾਂਗੇ ਬੱਚੇ ਦਾ, ਜਿੱਥੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ।
ਨਹੀਂ, ਦੇਖੋ, ਉਹਦਾ ਪੋਸਟਮਾਰਟਮ ਹੋ ਗਿਆ ਅਤੇ ਉਹਦਾ ਜਿਹੜੀ ਕਾਰਵਾਈ ਹੈਗੀ ਕਾਨੂੰਨ ਨੇ ਆਪਣੇ ਦਾਇਰੇ 'ਚ ਰਹਿ ਕੇ ਕਰਨੀ ਹੈ ਅਤੇ ਬਿਲਕੁਲ ਇੰਪਾਰਸ਼ਲ ਇਨਵੈਸਟੀਗੇਸ਼ਨ ਕਰਕੇ ਟੈਕਨੀਕਲ ਤੌਰ 'ਤੇ ਜੋ ਵੀ ਕੋਈ ਚੀਜ਼ ਸਾਹਮਣੇ ਆਊਗੀ, ਉਹਦੇ ਮੁਤਾਬਕ ਜਿਹੜੇ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਬਿਲਕੁਲ ਪ੍ਰੋਪਰ ਨੋਮੀਨੇਟ ਕੀਤਾ ਜਾਊਗਾ।
ਹੂੰ। ਠੀਕ।